ਗੁੱਡ ਮਾਰਨਿੰਗ ਬੇਟਾ। ਅੱਜ ਆਪਾਂ ਕਹਾਣੀ ਪੜ੍ਹਾਂਗੇ ਭੂਆ, ਜਿਹੜੀ ਕਿ ਨਾਨਕ ਸਿੰਘ ਦੀ ਲਿਖੀ ਹੋਈ ਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਭੂਆ ਦਾ ਇੱਕ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਹੈ ਜਿਹੜੇ ਕਿ ਆਪਣੇ ਭਤੀਜੇ ਭਤੀਜੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਰੀਜ਼ਨ ਇਹ ਵੀ ਹੁੰਦਾ ਹੈ ਕਿ ਕੁਆਰੇ ਹੁੰਦਿਆਂ ਉਹਨੇ ਆਪਣੇ ਭਤੀਜੇ ਭਤੀਜਿਆਂ ਨੂੰ ਹੱਥੀਂ ਪਾਲਿਆ ਹੁੰਦਾ ਹੈ ਅਤੇ ਬੁਢਾਪੇ ਵੇਲੇ ਜਦੋਂ ਉਹੀ ਕਦੇ ਦੋ ਤਿੰਨ ਸਾਲਾਂ ਬਾਅਦ ਜਾਂ ਚਾਰ ਸਾਲਾਂ ਬਾਅਦ ਕਿਤੇ ਭਤੀਜੇ ਉਹਦੇ ਗੇੜਾ ਮਾਰਦੇ ਆ, ਤਾਂ ਉਸਦੀ ਚਾਅ ਦੀ, ਉਹਦੀ ਖੁਸ਼ੀ ਦਾ ਕੋਈ ਹੱਦ ਨਹੀਂ ਰਹਿ ਜਾਂਦੀ। ਤਾਂ ਉਹ ਸੋਚਦੀ ਹੈ ਕਿ ਸਾਰੀ ਕਸਰ ਅੱਜ ਹੀ ਮੈਂ ਕੱਢਦਾ, ਇਹਦੀ ਇੰਨੀ ਸੇਵਾ ਕਰਾਂ। ਪਰ ਕਈ ਜਿਹੜੀ ਕਈ ਵਾਰ ਇਸ ਤਰ੍ਹਾਂ ਹੁੰਦਾ ਹੈ, ਇੱਕ ਆ ਜਿਹੜਾ ਉਸਦੀ ਜ਼ਿਆਦਾ ਚਾਅ ਮਲਾਰ ਵੀ ਦੂਸਰੇ ਨੂੰ ਨੁਕਸਾਨਦਾਇਕ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਕੁਝ ਹੋਇਆ ਨਾਨਕ ਸਿੰਘ ਦੇ ਨਾਲ। ਨਾਨਕ ਸਿੰਘ ਜਿਹੜੇ ਹੈਗੇ ਸੀ, ਇਹਦੇ ਵਿੱਚ ਲੇਖਕ ਆ, ਠੀਕ ਹੈ, ਅਤੇ ਖੁਦ ਰਾਈਟਰ ਵੀ ਆ, ਇਹਦਾ ਕਰੈਕਟਰ ਵੀ ਆ ਮੇਨ ਜਿਹੜਾ ਹੈਗਾ। ਉਹ ਆਪਣੇ ਕਿਤੇ ਜਿਹੜੇ ਹੈਗੇ ਰਿਲੇਟਿਵ 'ਚ ਅਤੇ ਮੈਰਿਜ ਅਟੈਂਡ ਕਰਨ ਗਿਆ ਅਤੇ ਉਹਨੇ ਸੋਚਿਆ ਇੱਧਰ ਹੀ ਮੇਰੇ ਭੂਆ ਜੀ ਦਾ ਪਿੰਡ ਹੈਗਾ ਵਾ ਅਤੇ ਕਾਫੀ ਸਾਲਾਂ ਬਾਅਦ ਅਸੀਂ ਕਦੇ ਇਹਦੇ ਕੋਲ, ਭੂਆ ਜੀ ਕੋਲ ਗਏ ਨਹੀਂ ਆ, ਚਲੋ ਜਾਂਦਿਆਂ ਜਾਂਦਿਆਂ ਮਤਲਬ ਵੀ ਮੈਂ ਭੂਆ ਜੀ ਨੂੰ ਵੀ ਮਿਲ ਜਾਂਦਾ, ਰਾਤ ਉੱਥੇ ਸਟੇਅ ਕਰ ਲਾਂਗਾ ਅਤੇ ਦਿਨੇ ਚੱਲ ਜਾਂਗਾ, ਠੀਕ ਹੈ। ਤੋ ਫਿਰ ਕੀ ਹੁੰਦਾ ਹੈ ਕਿ ਜਦੋਂ ਜਾਂਦਾ ਤਾਂ ਭੂਆ ਜੀ ਨੂੰ ਤਾਂ ਉਹ ਥੋੜ੍ਹਾ ਅੰਧਰਾਤਾ ਹੋਇਆ, ਯਾਨੀ ਕਿ ਘੱਟ ਦਿਖਾਈ ਦਿੰਦਾ ਸੀ ਅੱਖਾਂ ਤੋਂ, ਜਿਵੇਂ ਮੋਤੀਆ ਉਤਰ ਆਉਂਦਾ ਅੱਖਾਂ 'ਚ। ਤਾਂ ਉਹਨੂੰ ਇੰਨਾ ਕੁ ਚਾਅ ਚੜ੍ਹ ਜਾਂਦਾ ਹੈ ਕਿ ਹਾਂ ਕਿ ਮੇਰਾ ਭਤੀਜਾ ਆਇਆ ਹੋਇਆ ਹੈ, ਅਤੇ ਆਪਣੀ ਨੂੰਹ ਨੂੰ ਕਦੇ ਕੁਝ ਬਣਾਉਣ ਲਈ, ਕੁਝ ਮਿੱਠਾ ਬਣਾਉਣ ਲਈ, ਇਸ ਤਰ੍ਹਾਂ ਉਹਨੂੰ ਕਹਿੰਦੀ ਰਹਿੰਦੀ ਹੈ, ਕਦੇ ਦੁੱਧ ਲਿਆਉਣ ਲਈ ਕਿ ਹਾਂ ਕਿ ਮੇਰਾ ਭਤੀਜਾ ਜਿਹੜਾ ਹੈਗਾ ਭੁੱਖਾ ਨਾ ਰਹਿ ਜੇ, ਅਤੇ ਇੱਕ ਤੋਂ ਬਾਅਦ ਇੱਕ ਵੱਧ ਖਾਣ ਨੂੰ ਖਵਾਉਣ ਨੂੰ ਕਹਿੰਦੀ ਹੈਗੀ ਆ। ਹਜੇ ਕਿ ਲੇਖਕ ਬਾਰ-ਬਾਰ ਕੰਪੈਲ ਵੀ ਕਰਦਾ ਹੈ ਕਿ ਮੈਂ ਵਿਆਹ ਤੋਂ ਬਹੁਤ ਕੁਝ ਖਾ ਪੀ ਕੇ ਆਇਆ, ਰੱਜਿਆ ਹੋਇਆ ਹੈ, ਪਰ ਫਿਰ ਵੀ ਭੂਆ ਨੂੰ ਜਿਵੇਂ ਕਿ ਤਸੱਲੀ ਨਹੀਂ ਹੁੰਦੀ ਕਿ ਮੈਂ ਆਪਣੇ ਹੱਥੀਂ ਇਹਨੂੰ ਖਵਾਉਣਾ ਪਿਆਉਣਾ ਹੈ। ਤੋ ਲੇਖਕ ਇਸ ਕਹਾਣੀ ਵਿੱਚ ਵਿਅੰਗ ਰਾਹੀਂ ਕਹਿਣਾ ਚਾਹੁੰਦਾ ਹੈਗਾ ਕਿ ਕਈ ਵਾਰਾਂ ਕੀ ਹੁੰਦਾ ਕਿ ਜਿਹੜੀ ਹੱਦੋਂ ਵੱਧ ਪ੍ਰਾਹੁਣਾਚਾਰੀ ਆ, ਉਹ ਨੁਕਸਾਨਦਾਇਕ ਵੀ ਸਿੱਧ ਹੋ ਜਾਂਦੀ ਹੈ। ਬਟ ਮੈਂ ਇਹ ਕਹਿੰਦੀ ਹਾਂ ਕਿ ਉਹ ਸਮਾਂ ਕਰਮਾਂ ਵਾਲਾ ਸੀ, ਜਦੋਂ ਕੋਈ ਰਿਸ਼ਤੇਦਾਰ ਜਾਂ ਮਤਲਬ ਕਿਸੇ ਦੇ ਘਰ ਜਾਂਦਾ ਸੀ ਤਾਂ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਸੀ ਕਿ ਹਾਂ ਕੋਈ ਆਇਆ ਹੈ, ਠੀਕ ਆ, ਇੰਨੀ ਉਹਦੀ ਸੇਵਾ ਕਰਦਾ ਸੀ। ਅੱਜ ਕੱਲ੍ਹ ਤਾਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਹਿ ਲਓ ਫਿਫਟੀ ਪਰਸੈਂਟ ਨਹੀਂ ਰਹਿ ਗਈਆਂ, ਉਹ ਮਟੀਰੀਅਲਿਸਟ ਜ਼ਮਾਨਾ ਹੋ ਚੁੱਕਾ ਹੈ, ਠੀਕ ਹੈ। ਭਾਵੇਂ ਇੱਥੇ ਉਹਨੇ ਵਿਅੰਗ ਹੀ ਕੀਤਾ ਹੈ, ਪਰ ਫਿਰ ਵੀ ਜੇ ਵੇਖ ਲਿਆ ਜਾਵੇ ਤਾਂ ਅੱਜ ਦੇ ਸਮੇਂ ਵਿੱਚ ਉਹ ਜਿਹੜੀਆਂ ਚੀਜ਼ਾਂ, ਜਿੰਨਾ ਪਿਆਰ ਸੀ ਜਾਂ ਕੁਛ ਵੀ, ਉਹ ਚੀਜ਼ਾਂ ਵਗੈਰਾ ਨਹੀਂ ਰਹਿ ਚੁੱਕੀਆਂ। ਚਲੋ ਆਪਾਂ ਕਹਾਣੀ ਵੱਲ ਫੋਕਸ ਕਰਦੇ ਹਾਂ। ਕਹਿੰਦੇ ਭੂਆ, ਜਿਹੜੀ ਭੂਆ ਕਹਾਣੀ ਨਾਨਕ ਸਿੰਘ ਦੀ ਰਚਨਾ ਹੈ। ਤੁਹਾਨੂੰ ਪਤਾ ਹੈ ਬਹੁਤ ਵੱਡੇ ਨਾਵਲਿਸਟ ਰਹੇ ਨੇ, ਨਾਵਲਕਾਰ ਰਹੇ ਨੇ ਪੰਜਾਬੀ ਵਿੱਚ ਨਾਨਕ ਸਿੰਘ।
ਇਸ ਵਿੱਚ ਕਹਾਣੀਕਾਰ ਨੇ ਸਾਡੇ ਲੋਕਾਂ ਵਿੱਚ ਪ੍ਰਾਹੁਣਿਆਂ ਦੀ ਵੱਧ ਤੋਂ ਵੱਧ ਖਵਾ ਪਿਆ ਕੇ ਸੇਵਾ ਕਰਨ ਦੀ ਰੁਚੀ ਨੂੰ ਪੇਸ਼ ਕੀਤਾ ਹੈ, ਜੋ ਕਿ ਕਈ ਵਾਰਾਂ ਪ੍ਰਾਹੁਣੇ ਨੂੰ ਖੁਸ਼ ਕਰਨ ਦੀ ਥਾਂ 'ਤੇ ਦੁਖੀ ਅਤੇ ਪਰੇਸ਼ਾਨ ਕਰ ਦਿੰਦੀ ਹੈ। ਇਸ ਕਹਾਣੀ ਵਿੱਚ ਸਾਰਾ ਆਪਣੀ ਐਕਚੁਅਲੀ ਦੁੱਖ ਹੀ ਦਿਖਾਉਂਦਾ ਹੈ ਕਿ ਮੈਂ ਕਿੱਦਾਂ ਓਵਰਲੋਡ ਹੋ ਜਾਂਦਾ ਹੈ, ਕਿ ਮੈਂ ਨਹੀਂ ਵੀ ਖਾਣਾ ਚਾਹੁੰਦਾ ਗਾ, ਤੋ ਫਿਰ ਮੈਂ ਕਿੱਦਾਂ ਮਤਲਬ ਵੀ ਕਿਤੇ ਮੈਂ ਅਜਵਾਇਣ ਲੱਭਦਾ ਵਾਂ ਜਾਂ ਕੁਛ ਲੱਭਦਾ ਕਿ ਮੈਨੂੰ ਮੇਰਾ ਰਾਤ ਨਿਕਲ ਜੇ ਕਿਤੇ ਔਖੀ ਸੌਖੀ, ਮੈਨੂੰ ਇੰਨਾ ਖਵਾ ਪਿਆ ਦਿੱਤਾ ਹੈਗਾ ਵਾ, ਵੀ ਦੁਖੀ ਹੁੰਦਾ ਕਿ ਮੈਨੂੰ ਇੰਨਾ ਖਵਾਇਆ ਪਿਆਇਆ ਕਿਉਂ ਆ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਕਹਾਣੀਕਾਰ ਇੱਕ ਰਿਸ਼ਤੇਦਾਰ ਦੀ ਜੰਝ ਵਿੱਚ ਤਿੰਨ ਦਿਨਾਂ ਦਾ ਖਾ ਪੀ ਕੇ ਆਪਣੀ ਬੁੱਢੀ ਭੂਆ ਨੂੰ ਮਿਲਣ ਲਈ ਪੰਜ ਮੀਲ ਪੈਦਲ ਤੁਰ ਕੇ ਉਸਦੇ ਪਿੰਡ ਪੁੱਜਾ। ਅੰਧਰਾਤੇ ਦੀ ਕਸਰ ਹੋਣ ਕਰਕੇ, ਜਿਹਨੂੰ ਆਪਾਂ ਕਹਿੰਦੇ ਚਿੱਟਾ ਮੋਤੀ ਅੱਖ ਵਿੱਚ ਆ ਜਾਂਦਾ ਅਤੇ ਥੋੜ੍ਹਾ ਘੱਟ ਦਿਖਾਈ ਦਿੰਦਾ ਹੈਗਾ ਵਾ, ਅੰਧਰਾਤੇ ਦੀ ਕਸਰ ਹੋਣ ਕਰਕੇ ਭੂਆ ਕਹਾਣੀਕਾਰ ਨੂੰ ਪਛਾਣ ਨਾ ਸਕੀ। ਪਹਿਲਾਂ ਤਾਂ ਉਹਨੇ ਪਛਾਣਿਆ ਨਹੀਂ ਵੀ ਕੌਣ ਆਇਆ ਹੋਇਆ ਵਾ, ਪਰੰਤੂ ਜਦੋਂ ਕਹਾਣੀਕਾਰ ਨੇ ਉਸ ਨੂੰ ਆਪਣਾ ਨਾਂ ਦੱਸਿਆ ਤਾਂ ਉਸਨੇ ਉਸ ਨੂੰ ਬਹੁਤ ਪਿਆਰ ਕੀਤਾ। ਭੂਆ ਦੇ ਘਰ ਉਸਦੇ ਪੋਤੇ ਪੋਤੀਆਂ ਅਤੇ ਨੂੰਹ ਵੀ ਸੀ। ਸੁੱਖ ਸਾਂਦ ਪੁੱਛਣ ਪਿੱਛੋਂ ਭੂਆ ਨੇ ਨੂੰਹ ਨੂੰ ਕਹਾਣੀਕਾਰ ਲਈ ਰੋਟੀ ਤਿਆਰ ਕਰਨ ਦਾ ਹੁਕਮ ਦਿੱਤਾ। ਕਹਾਣੀਕਾਰ, ਜਿਸ ਦੀ ਜੰਝ ਵਿੱਚ ਦੁਪਹਿਰ ਦੀ ਰੋਟੀ ਖਾਣ ਮਗਰੋਂ ਪਹਿਲਾਂ ਹੀ ਬੜੀ ਤਬੀਅਤ ਖਰਾਬ ਸੀ, ਨੇ ਬਥੇਰੀ ਨਾਂਹ ਨੁੱਕਰ ਕੀਤੀ, ਪਰ ਭੂਆ ਨੇ ਇੱਕ ਨਾ ਮੰਨੀ ਅਤੇ ਥੋੜ੍ਹੇ ਚਿਰ ਬਾਅਦ ਕਹਾਣੀਕਾਰ ਦੇ ਅੱਗੇ ਨੱਕੋ ਨੱਕ ਪਰੋਸਿਆ ਇੱਕ ਥਾਲ ਆ ਗਿਆ। ਇਹ ਸਿਚੁਏਸ਼ਨ ਉਹਨੇ ਦੱਸੀ ਅੱਜ ਤੋਂ ਪੰਜਾਹ ਸੱਠ ਸਾਲਾਂ ਦੀ ਪਹਿਲਾਂ ਦੀ, ਕਿ ਕਿੱਦਾਂ ਦੇਸੀ ਘਿਓ ਪਾ ਪਾ ਕੇ ਸਬਜ਼ੀ 'ਚ ਵੀ ਦੇਸੀ ਘਿਓ ਪਾ, ਰੋਟੀਆਂ 'ਚ ਦੇਸੀ ਘਿਓ ਚੋਪੜ ਚੋਪੜ ਕੇ ਕਿੱਦਾਂ ਐ ਤਾਲੋ ਤਾਲ ਰੋਟੀ ਜਿਹੜੀ ਕਿ ਪਰੋਸੀ ਜਾਂਦੀ ਸੀ ਰਿਸ਼ਤੇਦਾਰਾਂ ਨੂੰ, ਪ੍ਰਾਹੁਣਿਆਂ ਨੂੰ, ਜਿਸ ਵਿੱਚ ਘਿਓ ਨਾਲ ਗੁੰਨੇ ਹੋਏ ਚੱਕੀ ਦੇ ਪੁੜ ਜਿੱਡੇ ਜਿੱਡੇ ਦੋ ਪਰੌਂਠੇ ਅਤੇ ਸੀਵੀਆਂ ਦਾ ਇੱਕ ਤਗੜਾ ਅੰਬਾਰ ਲੱਗਾ ਹੋਇਆ ਸੀ। ਉਸ ਉੱਤੇ ਬੁੱਕ ਸਾਰੀ ਸ਼ੱਕਰ ਦੀ ਤਹਿ ਵਿਛੀ ਹੋਈ ਸੀ। ਜਿਵੇਂ ਗੁੜ ਪੀਸਿਆ ਪਿਆ ਹੁੰਦਾ, ਉਸਨੂੰ ਸ਼ੱਕਰ ਬੋਲ ਦਿੰਦੇ ਆ, ਠੀਕ ਹੈ। ਤੋ ਦੁੱਧ ਵਾਲੀਆਂ ਸੇਵੀਆਂ ਬਣਾਈਆਂ ਹੁੰਦੀਆਂ, ਉਸ ਵਿੱਚ ਉਹ ਸਿੱਧੀ ਉੱਤੇ ਸ਼ੱਕਰ ਪਾ ਦਿੰਦੇ ਸੀ। ਕਹਾਣੀਕਾਰ ਦੇ ਵਾਰ-ਵਾਰ ਨਾ ਕਰਨ 'ਤੇ ਵੀ ਭੂਆ ਉਸਨੂੰ ਖਾਣ ਲਈ ਮਜਬੂਰ ਕਰ ਰਹੀ ਸੀ ਅਤੇ ਨਾਲ ਹੀ ਉਹ ਆਪਣੀ ਅੰਮ੍ਰਿਤਸਰ ਦੀ ਯਾਤਰਾ ਅਤੇ ਗੰਗਾ ਮਾਈ ਦੇ ਇਸ਼ਨਾਨ ਦੀ ਕਹਾਣੀ ਸੁਣਾ ਰਹੀ ਸੀ। ਹਾਰ ਕੇ ਕਹਾਣੀਕਾਰ ਨੇ ਖਾਣਾ ਸ਼ੁਰੂ ਕੀਤਾ ਤਾਂ ਉਸਦੀ ਭਰਜਾਈ, ਯਾਨੀ ਕਿ ਭੂਆ ਦੀ ਨੂੰਹ ਨੇ ਪੰਘਰੇ ਹੋਏ ਘਿਓ ਦਾ ਇੱਕ ਕੌਲ ਲਿਆ ਕੇ ਸੇਵੀਆਂ ਉੱਤੇ ਅਲਾ ਦਿੱਤਾ। ਹਜੇ ਪਹਿਲਾਂ ਰੋਟੀਆਂ ਹੀ ਉਹਦੇ ਕੋਲ ਬਹੁਤ ਮੁਸ਼ਕਲ ਨਾਲ ਖਾਧੀਆਂ ਜਾ ਰਹੀਆਂ, ਏਡੇ ਏਡੇ ਮੋਟੇ ਪਰੌਂਠੇ, ਫਿਰ ਸੇਵੀਆਂ ਉੱਤੇ ਸ਼ੱਕਰ, then after ਫਿਰ ਉਸ ਉੱਤੇ ਦੁੱਧ ਵਾਲੀਆਂ ਸੇਵੀਆਂ 'ਤੇ ਘਿਓ ਪਾ ਦਿੱਤਾ। ਕਹਾਣੀਕਾਰ ਨੇ ਡੇਢ ਕੁ ਪਰੌਂਠਾ ਤਾਂ ਤੁੰਨ ਤੁੰਨ ਕੇ ਲੰਘਾ ਲਿਆ, ਪਰ ਸੇਵੀਆਂ ਖਾਣ ਦੀ ਉਸ ਵਿੱਚ ਹਿੰਮਤ ਨਹੀਂ ਸੀ। ਇੰਨੇ ਨੂੰ ਉਸਦੀ ਭਰਜਾਈ ਉੱਠ ਕੇ ਅੰਦਰ ਗਈ ਤਾਂ ਉਸਨੇ ਸੇਵੀਆਂ ਦਾ ਰੁੱਗ ਭਰ ਕੇ ਕੰਧ ਦੀ ਨੁੱਕਰ ਥਣੇ ਬਣੇ ਤੰਦੂਰ ਵਿੱਚ ਸੁੱਟਣ ਦਾ ਫੈਸਲਾ ਕੀਤਾ। ਜਦੋਂ ਉਹਨੂੰ ਲੱਗਾ ਕਿ ਸ਼ਾਇਦ ਮਤਲਬ ਵੀ ਭਰਜਾਈ ਉਹਦੇ ਅੰਦਰ ਚਲੇ ਗਈ ਅਤੇ ਇਹ ਸੇਵੀਆਂ ਜਿਹੜੀਆਂ ਹੈਗੀਆਂ ਵਾ, ਮੈਂ ਮਤਲਬ ਵੀ ਲਾਗੇ ਜਿਹੜਾ ਮੇਰਾ ਤੰਦੂਰ ਪਿਆ ਜਿੱਥੇ ਰੋਟੀਆਂ ਪਕਾਉਂਦੇ ਸੀ ਲੋਕੀ, ਠੀਕ ਹੈ ਨਾ, ਉਹਦੇ ਵਿੱਚ ਸੁੱਟ ਦੇਣਾ ਅਤੇ ਪਤਾ ਨਹੀਂ ਲੱਗੂਗਾ ਕਿਸੇ ਨੂੰ ਕਿ ਮੈਂ ਖਾ ਲਈਆਂ ਕਿ ਨਹੀਂ ਖਾ ਲਈਆਂ ਹੈਗੀਆਂ, ਕਿਉਂਕਿ ਉਸ ਕੋਲ ਰੋਟੀ ਖਾਧੀ ਨਹੀਂ ਜਾ ਰਹੀ ਸੀ, ਬਟ ਭੂਆ ਦੇ ਪਿਆਰ ਦਾ ਕਾਰਨ ਕਰਕੇ ਉਹ ਜ਼ਬਰਦਸਤੀ ਵਿਚਾਰਾ ਖਾ ਰਿਹਾ ਸੀ। ਉਸਨੇ ਸੇਵੀਆਂ ਅਜੇ ਚੁੱਕੀਆਂ ਹੀ ਸਨ ਕਿ ਭਰਜਾਈ ਉਸੇ ਵੇਲੇ ਫਿਰ ਆ ਧਮਕੀ ਅਤੇ ਉਸਨੇ ਇੱਕ ਹੋਰ ਪਰੌਂਠਾ ਥਾਲੀ ਵਿੱਚ ਰੱਖ ਦਿੱਤਾ। ਕਹਾਣੀਕਾਰ ਸੇਵੀਆਂ ਨੂੰ ਮੁੜ ਥਾਲੀ ਦੇ ਹਵਾਲੇ ਕਰਕੇ ਹੱਥ ਪੈਰ ਛੱਡ ਬੈਠਾ। ਅੰਤ ਅੱਧਾ ਪਚੱਧਾ ਮੁਕਾ ਕੇ ਉਸ ਦਾ ਉਸ ਕਾਲ ਰੂਪੀ ਥਾਲੀ ਤੋਂ ਛੁਟਕਾਰਾ ਹੋਇਆ। ਉਹਨੂੰ ਕਾਲ ਲੱਗ ਰਿਹਾ ਸੀ ਕਿਉਂਕਿ ਉਹ ਬਹੁਤ ਜ਼ਿਆਦਾ ਰੱਜਿਆ ਪਿਆ ਸੀ, ਪਰ ਮਜਬੂਰੀ ਨਾਲ ਕਹਿਣ ਕਰਕੇ, ਬਾਰ-ਬਾਰ ਭੂਆ ਦੇ ਕਹਿਣ ਦਾ ਕਰ ਕਰਕੇ ਉਸਨੂੰ ਵਿਚਾਰੇ ਨੂੰ ਧੱਕੇ ਨਾਲ ਖਾਣਾ ਪੈ ਰਿਹਾ ਸੀ। ਹੁਣ ਕਹਾਣੀਕਾਰ ਵਿਹੜੇ ਵਿੱਚ ਵਿਛੇ ਹੋਏ ਬਿਸਤਰੇ ਉੱਤੇ ਜਾ ਟਿਕਿਆ। ਉਸ ਦਾ ਪੇਟ ਪਾਟਣ ਵਾਲਾ ਹੋ ਗਿਆ ਸੀ। ਅਫਰੇਵਾਂ ਵੱਧਦਾ ਜਾ ਰਿਹਾ ਸੀ। ਜਿਵੇਂ ਗੈਸ ਹੋ ਜਾਂਦੀ ਨਾ, ਢਿੱਡ ਆਫਰ ਜਾਂਦਾ ਹੈਗਾ, ਉਹਨੂੰ ਅਫਰੇਵਾਂ ਬੋਲਿਆ ਜਾਂਦਾ ਹੈ। ਤੇ ਉੱਪਰੋਂ ਆਖਰਾਂ ਦੇ ਵੱਟ ਨਾਲ ਉਸ ਦੀ ਜਾਨ ਨੂੰ ਬਣ ਗਈ ਸੀ। ਅੱਧਾ ਪੌਣਾ ਘੰਟਾ ਮੱਛੀ ਵਾਂਗ ਤੜਫਦਿਆਂ ਬੀਤ ਗਿਆ ਤੇ ਫਿਰ ਉਹ ਉੱਠ ਕੇ ਬੈਠ ਗਿਆ। ਉਸਨੇ ਸੋਚਿਆ ਕਿ ਕੋਈ ਮੁੰਡਾ ਕੁੜੀ ਜਾਗਦਾ ਹੋਵੇ ਤਾਂ ਉਹ ਉਸ ਤੋਂ ਥੋੜ੍ਹੀ ਜਿਹੀ ਜਵੈਣ ਮੰਗਾ ਕੇ ਖਾ ਲਵੇ, ਕਿਉਂਕਿ ਜਦੋਂ ਜ਼ਿਆਦਾ ਢਿੱਡ 'ਚ ਅਫਰਾਵਾ ਚੜ੍ਹਿਆ ਹੋਵੇ, ਅਜਵੈਨ ਖਾਧੀ ਜਾਵੇ ਤਾਂ ਉਹ ਪੇਟ ਨੂੰ ਰਾਹਤ ਮਿਲ ਜਾਂਦੀ ਆ। ਤੇ ਉਹਨੇ ਸੋਚਿਆ, ਚੱਲ ਮੈਂ ਅਜਵੈਨ ਖਾ ਲੈਂਦਾ, ਮੇਰਾ ਪੇਟ ਥੋੜ੍ਹਾ ਹੌਲਾ ਹੋ ਜਾਏਗਾ। ਇੰਨੇ ਨੂੰ ਉਸਦੀ ਭਰਜਾਈ ਕੰਡਿਆਂ ਤੀਕ ਭਰਿਆ ਦੁੱਧ ਦਾ ਛੰਨਾ ਲੈ ਕੇ ਆ ਗਈ। ਇੱਕ ਪਿੱਤਲ ਦਾ ਭਾਂਡਾ ਹੁੰਦਾ ਸੀ ਕੌਲੀ ਟਾਈਪ ਦਾ, ਉਹਦੇ ਕੰਡੇ ਖੁੱਲ੍ਹੇ ਹੁੰਦੇ ਸੀ, ਉਸਨੂੰ ਛੰਨਾ ਬੋਲਿਆ ਜਾਂਦਾ ਸੀ। ਤੋ ਵੱਡਾ ਸਾਰਾ ਹੁੰਦਾ, ਕਹਿ ਲਓ ਅੱਧਾ ਕਿੱਲੋ ਘੱਟੋ ਘੱਟ ਉਸ 'ਚ ਦੁੱਧ ਪਿਆ ਹੁੰਦਾ ਸੀ। ਕਹਾਣੀਕਾਰ ਨੂੰ ਇੰਝ ਲੱਗਿਆ ਕਿ ਉਸ ਦੀ ਮੌਤ ਜਿਹੜੀ ਥੋੜ੍ਹੀ ਬਹੁਤੀ ਕਸਰ ਰਹਿੰਦੀ ਸੀ, ਉਸਨੂੰ ਪੂਰੀ ਕਰ ਲਈ ਆਈ ਹੈ, ਕਿ ਉਹ ਇੰਨਾ ਓਵਰਲੋਡ ਹੋਇਆ ਸੀ, ਉਸ ਕੋ ਇੱਕ ਹਿਸਾਬ ਨਾਲ ਬੈਠਾ ਵੀ ਨਹੀਂ ਜਾ ਰਿਹਾ ਸੀ ਅਤੇ ਹੁਣ ਉਹ ਦੁੱਧ ਵੀ ਜ਼ਬਰਦਸਤੀ ਜੇ ਉਹਨੂੰ ਪੀਣਾ ਪੈ ਗਿਆ ਤਾਂ ਉਹਦਾ ਮੁਸ਼ਕਲ ਹਾਲ ਹੋ ਜਾਵੇਗਾ। ਇਸ ਕਰਕੇ ਉਸਨੇ ਉਸਨੂੰ ਦੁੱਧ ਨੂੰ ਮੌਤ ਦਾ ਨਾਂ ਦਿੱਤਾ। ਉਸਨੇ ਬਥੇਰਾ ਇਨਕਾਰ ਕੀਤਾ ਪਰ ਵਿਅਰਥ। ਆਖਰ ਉਸਨੇ ਛੰਨਾ ਫੜ ਕੇ ਮੰਜੇ ਦੀ ਪੈਂਦ 'ਤੇ ਟਿਕਾਉਂਦਿਆਂ ਕਿਹਾ, ਉਸਨੂੰ ਠੰਡਾ ਪੀਣ ਦੀ ਆਦਤ ਆ। ਉਹਨੇ ਬਹਾਨਾ ਜਿਹਾ ਲਗਾਇਆ ਕਿ ਚੱਲ ਮੈਂ ਇੱਥੇ ਰੱਖ ਦਿੰਦਾ, ਜਦੋਂ ਭਰਜਾਈ ਅੰਦਰ ਜਾਵੇਗੀ ਤਾਂ ਮੈਂ ਦੁੱਧ ਬਹਾਨੇ ਨਾਲ ਰੋੜ੍ਹ ਦੇਵਾਂਗਾ, ਠੀਕ ਹੈ। ਪਰੰਤੂ ਭਰਜਾਈ ਗੜਵੀ ਲਿਆ ਕੇ ਫੈਂਟ ਕੇ ਫੈਂਟ ਫੈਂਟ ਕੇ ਦੁੱਧ ਫਿਰ ਠੰਡਾ ਕਰਨ ਲੱਗ ਪਈ। ਹੁਣ ਛੰਨਾ ਫਿਰ ਕਹਾਣੀਕਾਰ ਦੇ ਹੱਥ ਵਿੱਚ ਸੀ। ਇੱਕ ਦੋ ਦੋ ਘੁੱਟ ਪੀਤੇ, ਪਰ ਛੰਨਾ ਕਿੱਥੇ ਮੁੱਕੇ। ਉਸਨੇ ਕਿਹਾ, ਉਹ ਜਰਾ ਠਹਿਰ ਕੇ ਪੀਏਗਾ। ਇਹ ਕਹਿ ਕੇ ਉਸਨੇ ਛੰਨੇ ਨੂੰ ਮੰਜੇ ਦੀ ਹੀਂਹ 'ਤੇ ਰੱਖ ਦਿੱਤਾ। ਮੰਜੇ ਦੀ ਹੀਂਹ ਜਿਹੜੀ ਮੰਜਾ ਪੈਂਦ ਵਾਲਾ ਹੁੰਦਾ ਹੈ, ਠੀਕ ਹੈ, ਅਤੇ ਜਿਹੜਾ ਪਾਵਾ ਹੁੰਦਾ ਉਹਦੇ ਉਹਨੂੰ ਹੀਂਹ ਕਿਹਾ ਜਾਂਦਾ ਹੈ, ਜੋ ਇੰਨੀ ਚੌੜੀ ਨਹੀਂ ਸੀ ਕਿ ਛੰਨੇ ਦਾ ਭਾਰ ਸੰਭਾਲ ਸਕਦੀ। ਛੰਨਾ ਥੱਲੇ ਡਿੱਗ ਗਿਆ ਅਤੇ ਦੁੱਧ ਡੁੱਲ੍ਹ ਗਿਆ। ਜਦੋਂ ਭੂਆ ਨੂੰ ਪਤਾ ਲੱਗਾ ਦੁੱਧ ਡੁੱਲ੍ਹ ਗਿਆ ਹੈ ਤਾਂ ਉਸ ਨੇ ਨੂੰਹ ਨੂੰ ਹੋਰ ਦੁੱਧ ਲਿਆਉਣ ਲਈ ਕਿਹਾ, ਕਿਉਂਕਿ ਪਿੰਡਾਂ ਵਿੱਚ ਇੱਕ ਹੁੰਦਾ ਹੈ ਕਿ ਦੁੱਧ ਤੋਂ ਬਿਨਾਂ, ਦੁੱਧ ਪੀਣ ਤੋਂ ਬਿਨਾਂ ਨਹੀਂ ਲੋਕ ਸੌਂਦੇ, ਦੁੱਧ ਪੀਂਦੇ ਹੀ ਆ। ਤੇ ਉਹਨੂੰ ਲੱਗਾ ਕਿ ਵੀ ਮੇਰਾ ਭਤੀਜਾ ਆਇਆ ਹੈ ਤਾਂ ਦੁੱਧ ਤੋਂ ਬਿਨਾਂ ਕਿੱਦਾਂ ਉਹ ਸੌਵੇਗਾ, ਠੀਕ ਹੈ। ਜਦੋਂ ਨੂੰਹ ਨੇ ਦੱਸਿਆ ਕਿ ਦੁੱਧ ਨੂੰ ਤਾਂ ਜਾਗ ਲੱਗ ਚੁੱਕੀ ਹੈ, ਯਾਨੀ ਕਿ ਜਦੋਂ ਦਹੀਂ ਬਣਾਉਣ ਲਈ ਦੁੱਧ ਨੂੰ ਰਾਤ ਨੂੰ ਜਾਗ ਲਾਈ ਦੀ ਫਿਰ ਹੀ ਦਹੀਂ ਬਣਦਾ ਨਾ। ਉਸਨੇ ਕਿਹਾ ਕਿ ਬਾਕੀ ਜਿਹੜਾ ਦੁੱਧ ਸੀ ਉਸਨੂੰ ਤਾਂ ਮੈਂ ਸਾਰੇ ਨੂੰ ਜਾਗ ਲਗਾ ਦਿੱਤੀ ਹੈਗੀ ਆ। ਤਾਂ ਭੂਆ ਗੁੱਸੇ ਵਿੱਚ ਆ ਕੇ ਉਸਨੂੰ ਕਹਿਣ ਲੱਗੀ, ਮਤਲਬ ਵੀ ਉਹਨੂੰ ਗਾਲਾਂ ਕੱਢਣ ਲੱਗ ਪਈ ਸ਼ਰੇਆਮ ਕਿ ਮਤਲਬ ਵੀ ਸਾਰੇ ਦੁੱਧ ਨੂੰ ਕਾਹਨੂੰ ਜਾਗ ਫੂਕਣੀ ਸੀ। ਮੁੰਡਾ ਵਿਚਾਰਾ ਹੁਣ ਝਾਟਾ ਮੇਰਾ ਪੀਵੇਗਾ, ਸਵੇਰ ਦਾ ਭੁੱਖਣ ਭਾਣਾ। ਇਹ ਕਹਿੰਦਿਆਂ ਉਸਨੇ ਕਹਾਣੀਕਾਰ ਦੇ ਰੋਕਦਿਆਂ ਰੋਕਦਿਆਂ ਵੀ ਨੂੰਹ ਨੂੰ ਰਾਮੇ ਕਿਆ ਦੇ ਘਰ ਦੁੱਧ ਲੈਣ ਲਈ ਭੇਜ ਦਿੱਤਾ ਕਿ ਜੇ ਤੂੰ ਦੁੱਧ ਨੂੰ ਸਾਰਿਆਂ ਨੂੰ ਜਾਗ ਲਗਾ ਦਿੱਤੀ ਹੈ ਤੇ ਗੁਆਂਢੀ ਦੇ ਘਰੋਂ ਦੁੱਧ ਲੈ ਆ, ਮੇਰਾ ਭਤੀਜਾ ਦੁੱਧ ਤੋਂ ਬਿਨਾਂ ਨਹੀਂ ਸੋਵੇਗਾ। ਨੂੰਹ ਦੇ ਜਾਣ ਮਗਰੋਂ ਭੂਆ ਨੇ ਕਹਾਣੀਕਾਰ ਨੂੰ ਦੱਸਣਾ ਸ਼ੁਰੂ ਕੀਤਾ ਕਿ ਕਿਸ ਤਰ੍ਹਾਂ ਉਸ ਦੇ ਭਰਾ ਦੇ ਘਰ ਮੰਨਤਾਂ ਮੰਨ ਮੰਨ ਕੇ ਉਸ ਦਾ ਜਨਮ ਹੋਇਆ ਸੀ। ਐਕਚੁਅਲੀ ਕਿਉਂ ਉਹਨੂੰ ਇੰਨਾ ਪਿਆਰ ਕਰਦੀ ਸੀ ਕਿ ਤਿੰਨ ਚਾਰ ਭਰਾ ਸੀ, ਉਹ ਵੀ ਉਹਨਾਂ ਦੀ ਵੀ ਡੈਥ ਹੁੰਦੀ ਗਈ। Then after ਜਿਹੜਾ ਸਭ ਤੋਂ ਛੋਟਾ ਭਰਾ ਸੀ ਉਹਨੂੰ ਵਿਆਹਿਆ, ਫਿਰ ਮੰਨਤਾਂ ਮੰਨ ਮੰਨ ਕੇ ਤੈਨੂੰ ਪ੍ਰਾਪਤ ਕੀਤਾ ਸੀ। ਇਸ ਕਰਕੇ ਹੱਦੋਂ ਵੱਧ ਉਸਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਇੰਨੇ ਨੂੰ ਨੂੰਹ ਨੇ ਆ ਕੇ ਭੂਆ ਨੂੰ ਦੱਸਿਆ ਕਿ ਅੱਜ ਰਾਮੇ ਕਿਆਂ ਦੀ ਕੱਟੀ ਸਾਰਾ ਦੁੱਧ ਚੁੰਘ ਗਈ ਹੈ। ਕੱਟੀ ਨਹੀਂ, ਜਿਹੜੀ ਮੱਝ ਦਾ ਜਿਹੜਾ ਬੱਚਾ ਹੁੰਦਾ ਹੈ, ਠੀਕ ਹੈ, ਮਤਲਬ ਵੀ ਕੱਟ ਕੱਟਾ ਕੱਟੀ, ਯਾਨੀ ਕਿ ਜਿਹੜੀ ਉਹਦੀ ਕੱਟੀ ਲੇਡੀ ਜੈਂਡਰ ਕਹਿ ਲਓ, ਉਹ ਚੁੰਘ ਗਈ ਹੈ। ਇਹ ਸੁਣਦਿਆਂ ਸਾਰ ਭੂਆ ਇੱਕਦਮ ਗੁੱਸੇ ਨਾਲ ਭੜਕ ਉੱਠੀ ਤੇ ਬੋਲ ਕਬੋਲ ਬੋਲਣ ਲੱਗੀ। ਉਹ ਸ਼ਰਮਿੰਦਗੀ ਦੇ ਰਹਿਮ ਭਰੇ ਭਾਵਾਂ ਨਾਲ ਕਹਾਣੀਕਾਰ ਦੀ ਪਿੱਠ ਉੱਤੇ ਹੱਥ ਫੇਰਦੀ ਹੋਈ ਕਹਿ ਰਹੀ ਸੀ। ਅੱਛਾ, ਇੱਕ ਇਹ ਵੀ ਚੀਜ਼ ਵੇਖੋ, ਉਹ ਜਿੰਨਾ ਮਰਜ਼ੀ ਆਪਣੀ ਨੂੰਹ ਨੂੰ ਬੋਲ ਰਹੀ ਸੀ, ਪਰ ਨੂੰਹ ਉਸ ਦਾ ਕੋਈ ਵੀ ਜਵਾਬ ਨਹੀਂ ਦੇ ਰਹੀ ਸੀ, ਹੈ ਨਾ? ਨਹੀਂ ਤੇ ਅੱਜ ਕੱਲ੍ਹ ਵੇਖੋ ਸਹਿਣਸ਼ੀਲਤਾ ਵੀ ਘੱਟ ਜਾਂਦੀ ਹੈ, ਜਿਨ ਕਿ ਕੁਛ ਬੋਲ ਵੀ ਦਿੰਦੇ ਨੇ ਤਾਂ ਕਿੰਨਾ ਬੋਲ ਕਬੋਲ ਹੋਣਾ ਸ਼ੁਰੂ ਹੋ ਜਾਂਦਾ ਕਿ ਹਾਂ ਵੀ ਮੇਰੀ ਸੱਸ ਨੇ ਇੰਨੀ ਗੱਲ ਕਹੀ ਕਿਉਂ। ਤੋ ਉਸ ਸਮੇਂ ਵੇਖੋ ਕਿੰਨੀ ਸਹਿਣਸ਼ੀਲਤਾ ਹੁੰਦੀ ਸੀ ਇਸ ਚੀਜ਼ ਦੀ। ਕਹਿ ਰਹੇ ਸੀ ਕਿ ਤੇ ਕਾਕਾ ਭੁੱਖਾ ਹੀ ਸੋ ਜਾਵੇਗਾ, ਅਜੇ ਕਿ ਇੰਨਾ ਰੋਟੀ ਪਾਣੀ ਖਵਾਤਾ, ਸੇਵੀਆਂ ਖਵਾਤੀਆਂ, ਅਜੇ ਵੀ ਉਹਨੂੰ ਇਹ ਲੱਗ ਰਿਹਾ ਸੀ ਕਿ ਮੇਰਾ ਭਤੀਜਾ ਵੀ ਦੁੱਧ ਤੋਂ ਬਿਨਾਂ ਦੁੱਧ ਨਹੀਂ ਪੀਤਾ ਤੇ it means ਭੁੱਖਾ ਸੋਵੇਗਾ। ਹਾਏ ਮਾਂ ਸਦਕੇ। ਪਰੰਤੂ ਕਹਾਣੀਕਾਰ ਭੁੰਜੇ ਡੋਲ੍ਹੇ ਹੋਏ ਦੁੱਧ ਨੂੰ ਦੇਖ ਕੇ ਦਿਲ ਵਿੱਚ ਕਹਿ ਰਿਹਾ ਸੀ, ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। ਇਹ ਐਕਚੁਅਲੀ ਉਹਨੇ ਲਾਸਟ ਵਿੱਚ ਇੱਕ ਕਹਾਵਤ, ਪ੍ਰਵਰਬ ਯੂਜ਼ ਕੀਤੀ ਆ ਕਿ ਪੁਰਾਣੇ ਸਮੇਂ 'ਚ ਲੋਕੀਆਂ ਚਰਖਾ ਕੱਤਦੀਆਂ ਸੀ, ਜਦੋਂ ਤੱਕ ਪੂਣੀਆਂ ਪੂਰੀਆਂ ਕੱਤੀਆਂ ਨਹੀਂ ਜਾਂਦੀਆਂ ਸੀ ਉਦੋਂ ਤੱਕ ਵਿਚਾਰੀਆਂ ਉੱਠਦੀਆਂ ਨਹੀਂ ਹੁੰਦੀਆਂ ਸੀ ਤਰਿੰਜਣਾਂ 'ਚੋਂ। ਅਤੇ ਜੇ ਇਨ ਕੇਸ ਮੰਨ ਲਓ ਕਿ ਜੇ ਚਰਖਾ ਟੁੱਟ ਗਿਆ ਤਾਂ ਸੋਚਦੇ ਸ਼ੁਕਰ ਆ ਮੇਰੀ ਜਾਨ ਛੁੱਟ ਗਈ, ਹੁਣ ਮੈਨੂੰ ਚਰਖੇ 'ਤੇ ਨਹੀਂ ਬੈਠਣਾ ਪਏਗਾ। ਅਤੇ ਇੱਥੇ ਉਹਨੇ ਇਹ ਕਹਿਣਾ ਚਾਹਿਆ ਕਿ ਸ਼ੁਕਰ ਆ ਉਹਨੂੰ ਦੁੱਧ ਨਹੀਂ ਮਿਲਿਆ, ਜੇ ਦੁੱਧ ਮਿਲ ਜਾਂਦਾ ਤਾਂ ਮੇਰਾ ਮੰਦਾ ਹੋਰ ਹਾਲ ਹੋ ਜਾਣਾ ਸੀ। ਇਸ ਕਰਕੇ ਕਿਹਾ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ। I hope ਤੁਹਾਨੂੰ ਇਹ ਸਟੋਰੀ ਸਮਝ ਲੱਗ ਗਈ ਹੋਵੇਗੀ।